ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬਾਈ ਜੀ, ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ Subscribe ਤੇ ਘੰਟੀ ਦੇ ਬਟਨ ਤੇ ਮੇਰਾ ਵੀਰ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮੇਰਾ ਮੋਬਾਈਲ ਨੰਬਰ ਹੈ ਬਾਈ ਜੀ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਬਾਈ ਜੀ ਐਡ ਲਵਾ ਸਕਦੇ ਹੋ। ਜੇ ਕਿਸੇ ਵੀਰ ਨੇ ਘਰੇ ਵੀਡੀਓ ਬਣਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮੱਜੂਕੇ, ਜ਼ਿਲ੍ਹਾ ਬਰਨਾਲਾ ਤੋਂ। ਵੀਰ ਤੋਂ ਡਿਟੇਲ ਲੈਣਾ ਸਾਰੇ ਟਰੈਕਟਰਾਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਬਾਈ ਜੀ, ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ ਜੀ।
ਇਹ ਆਪਣਾ ਨਾਮ ਸੋਨੂ ਹੈ ਜੀ, ਪਿੰਡ ਮੱਜੂਕੇ ਆ।
ਠੀਕ
ਮੋਬਾਈਲ ਨੰਬਰ ਹੈਗਾ ਉਨਾਸੀ ਅੱਠ ਸੌ ਇਕਾਹਠ ਪੈਂਤੀ ਸੱਤ ਸੌ ਸੱਠ,
ਬਾਈ ਦਾ ਪਿੰਡ ਮੱਜੂਕੇ ਜੀ, ਜ਼ਿਲ੍ਹਾ ਬਰਨਾਲਾ।
ਇਕਿਆਸੀ ਚਾਰ ਅਠਾਹਠ ਇਕੱਤੀ ਅੱਠ ਉਣਾਨਵੇਂ ਜੀ ਦੂਜਾ ਨੰਬਰ।
ਠੀਕ ਹੈ ਜੀ।
ਹਾਂਜੀ,
ਆਓ ਜੀ, ਗੱਲ ਕਰਦੇ ਟਰੈਕਟਰਾਂ ਬਾਰੇ। ਪਹਿਲਾ Tractor ਹੈਗਾ ਬਾਈ ਜੀ ਮਹਿੰਦਰਾ ਚਾਰ ਸੌ ਪਝੱਤਰ ਆ।
ਚਾਰ ਸੌ ਪਝੱਤਰ Tractor ਹੈ ਜੀ, ਛਿਆਨਵੇਂ ਮਾਡਲ Tractor ਹੈ ਜੀ, ਸਾਰਾ ਓਰੀਜਨਲ Tractor ਹੈ ਜੀ।
ਠੀਕ ਹੈ ਜੀ।
ਸੌ ਤੇ ਹਲਕੀ ਜੀ ਪੇਂਟ ਹੋਇਆ ਵਾ ਉੱਪਰ ਸਟਿੱਕਰਾਂ ਤੋਂ ਕੱਲਾ।
ਜਿਵੇਂ ਵੀਰ ਨੇ ਦੱਸਿਆ ਹਲਕੀ ਜੀ ਪੇਂਟ ਸੌ ਤੇ ਹੋਈ ਵੀ ਆ, ਬਾਕੀ ਸਾਰਾ Tractor ਓਰੀਜਨਲ ਆ।
ਹਾਂ, ਸਟਿੱਕਰਾਂ ਤੋਂ ਸਟਿੱਕਰਾਂ ਤੋਂ ਉੱਪਰ ਉੱਪਰ ਹਲਕਾ ਜੀ ਪੇਂਟ ਹੋਈ ਵੀ ਆ।
ਠੀਕ ਹੈ ਜੀ।
ਚਾਰੇ ਟਾਇਰ ਨਵੇਂ ਆ Tractor ਦੇ ਜੀ, ਕੰਪਨੀ ਦੇ ਟਾਇਰ ਆ।
ਠੀਕ ਹੈ ਜੀ। ਠੀਕ ਹੈ।
ਬਾਕੀ Tractor ਇੰਜਨ ਗੇਅਰ ਦਾ, ਚਲਾਈ ਦਾ ਭਾਵੇਂ ਕੋਈ ਬਾਹ ਕੇ ਲੈ ਜੇ, ਆਪਣੀ ਫੁੱਲ ਤਸੱਲੀ ਹੋਊਗੀ।
ਪੰਜਾਬ ਨੰਬਰ ਦਾ Tractor ਆ।
ਪੰਜਾਬ ਨੰਬਰ Tractor ਆ ਜੀ, ਪੂਰਾ ਜਿੰਨਾ ਕਹਿੰਦੇ ਓਨਾ ਚੰਗਾ Tractor ਆ, ਵਾਜਬ ਰੇਟ ਆ ਇਹਦਾ।
ਠੀਕ ਹੈ। ਠੀਕ ਹੈ। ਜਿਵੇਂ ਵੀਰ ਨੇ ਦੱਸਿਆ ਵੀ ਚਾਰੇ ਟਾਇਰ ਨਵੇਂ ਆ, ਪੰਜਾਬ ਨੰਬਰ ਦਾ Tractor ਆ। ਤੇ ਵੀਰੇ ਮਾਡਲ ਕਿਹੜਾ ਦੱਸਿਆ ਜੀ?
ਇਹ ਮਾਡਲ ਛਿਆਨਵੇਂ ਆ ਬਾਈ ਜੀ।
ਉੱਨੀ ਸੌ ਛਿਆਨਵੇਂ ਮਾਡਲ Tractor ਹੈਗਾ ਇਹ। ਸਾਰਾ Tractor ਬਿਲਕੁਲ ਓਰੀਜਨਲ ਪਿਆ ਜੀ। ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ, ਖੇਤੀ ਤੇ ਚੱਲਿਆ ਹੋਇਆ, ਤੁਸੀਂ ਵੀ ਚੈੱਕ ਕਰਕੇ ਲਿਜਾ ਸਕਦੇ ਹੋ। ਬਾਈ ਜੀ, ਇਹਦੀ ਡਿਮਾਂਡ ਕੀ ਆ?
ਡਿਮਾਂਡ ਵੀਰ ਜੀ ਇਹਦੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦਾ Tractor ਆਪਾਂ ਤੁਹਾਨੂੰ Sale ਕਰ ਦਾਂਗੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਵੀਰ ਉਹਨਾਂ ਨੇ ਜਿਵੇਂ ਦੱਸਿਆ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ ਤੇ ਮੌਕੇ ਤੇ ਫੁੱਲ ਮਾਨਤਨ ਕਰਨਗੇ। ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਉਹਦਾ ਹੋਰ ਵੀ ਮਾਨਤਨ ਵੀਰ ਹੁਣੇ ਕਹਿੰਦੇ ਕਰ ਦਿਆਂਗੇ ਆਪਾਂ।
ਚਾਰੇ ਟਾਇਰ ਨਵੇਂ ਆ ਜੀ, ਕੰਪਨੀ ਦੇ ਟਾਇਰ ਆ।
ਟਾਇਰ ਚਾਰੇ ਨਵੇਂ ਕੰਪਨੀ ਦੇ ਟਾਇਰ ਹੈਗੇ।
ਹਾਂਜੀ,
ਆਪਾਂ ਅੱਗੇ ਗੱਲ ਕਰਦੇ ਹਾਂ ਜੀ Swaraj ਸੱਤ ਸੌ ਚੁਤਾਲੀ Tractor ਬਾਰੇ।
Swaraj ਸੱਤ ਸੌ ਚੁਤਾਲੀ Tractor ਹੈ ਜੀ, ਇਹ ਦੋ ਹਜ਼ਾਰ ਨੌ ਮਾਡਲ ਆ, ਫਸਟ ਕੁਆਲਿਟੀ Tractor ਹੈ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ ਜੀ, ਚਾਰੇ ਟਾਇਰ ਇਹਦੇ ਨਵੇਂ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਦੋ ਹਜ਼ਾਰ ਨੌ ਮਾਡਲ Tractor ਆ, ਪਹਿਲੇ ਨਾਮ ਦਾ Tractor ਆ ਇਹ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਆ, ਕੰਪਨੀ ਦੇ ਟਾਇਰ ਆ, ਚਾਰੇ ਟਾਇਰ ਨਵੇਂ ਆ ਬਿਲਕੁਲ।
ਹਾਂਜੀ, ਸਾਰਾ Tractor ਓਰੀਜਨਲ ਆ, ਚਾਰੇ ਟਾਇਰ ਨਵੇਂ ਆ। ਬਾਕੀ ਆ ਡਿੱਕ ਸਿੱਕ ਸਾਰਾ, ਹਾਂਜੀ, ਰੰਗ ਓਰੀਜਨਲ ਆ, ਡਿੱਕ ਸਿੱਕ ਸਾਰਾ ਸਮਾਨ ਆਈ ਨਾਲ ਆ ਜੀ ਇਹਦੇ, ਡੰਡਾ ਡਰਾਈਵਰ ਸਭ ਕੁਝ ਹੈਗਾ ਜੀ।
ਰੰਗ ਪੇਂਟ ਪੱਖੋਂ ਬਾਈ ਜੀ ਓਰੀਜਨਲ ਆ। ਠੀਕ ਹੈ। ਇਹ Tractor ਨਾਲ ਡੰਡਾ, ਡਰਾਵਲ, ਡੈਕ ਵਗੈਰਾ ਸਾਰਾ ਸਿਸਟਮ ਵਗੈਰਾ ਲੱਗਿਆ ਹੋਇਆ Tractor ਦੇ ਨਾਲ ਆ। ਵੀਡੀਓ ਚੈੱਕ ਕਰੋ, ਇੰਨੀ ਸਾਫ਼ ਕੰਡੀਸ਼ਨ ਦਾ Tractor ਆ।
ਚਾਰੇ ਚਾਰੇ ਟਾਇਰ ਨਵੇਂ ਆ ਜੀ।
ਠੀਕ ਹੈ ਜੀ। ਟਾਇਰ ਚਾਰੇ ਨਵੇਂ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਵੀਰ ਵੱਲੋਂ।
ਇੰਜਨ ਗੇਅਰ ਦਾ ਜੇ ਕੋਈ ਬੰਦਾ ਆ ਜੇ ਤਾਂ ਇੱਥੇ ਘਰੇ ਆ ਕੇ ਬਾਹ ਕੇ ਲੈ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ। ਇਹ ਵੀ Tractor ਪੰਜਾਬ ਨੰਬਰ ਦਾ ਵੀਰੇ ਨਾ, ਪੰਜਾਬ ਨੰਬਰ ਦਾ Tractor.
ਇਹ ਪੰਜਾਬ ਨੰਬਰ ਆਪਣੇ ਕੋਲੇ ਵੱਧ ਤੋਂ ਵੱਧ ਪੰਜਾਬ ਨੰਬਰ Tractor ਹੀ ਹੁੰਦੇ ਆ, ਇੱਕ ਅੱਧਾ ਹਰਿਆਣਾ ਨੰਬਰ ਜੇ ਕਿਤੇ ਆ ਜੇ ਤਾਂ ਲੈ ਲਈਦਾ, ਨਹੀਂ ਪੰਜਾਬ ਨੰਬਰ Tractor ਹੁੰਦੇ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਇਹਦੀ ਡਿਮਾਂਡ?
ਇਹ Tractor ਦੀ ਡਿਮਾਂਡ ਹੈਗੀ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ, Tractor ਸਵਾ ਤਿੰਨ ਲੱਖ ਰੁਪਈਏ ਦਾ Sale ਕਰ ਦਾਂਗੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਠੀਕ। ਤਿੰਨ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਦੱਸਿਆ ਵੀਰ ਨੇ, ਮੌਕੇ ਤੇ ਫੁੱਲ ਮਾਨਤਨ ਇਹ Tractor ਦਾ ਵੀ ਹੋ ਜਾਊਗਾ। ਵੀਡੀਓ ਚੈੱਕ ਕਰੋ, Tractor ਦਾ ਰੰਗ ਪੇਂਟ ਐਨ ਸਾਫ਼ ਕੰਡੀਸ਼ਨ ਆ, ਬਿਲਕੁਲ ਨਵੀਂ ਕੰਡੀਸ਼ਨ ਦਾ Tractor ਪਿਆ।
ਅਗਲਾ Tractor ਹੈਗਾ ਬਾਈ ਜੀ Sonalika ਸੱਠ Tractor ਆ, ਇਹਦਾ ਮਾਡਲ ਕੀ ਹੈ ਬਾਈ ਜੀ?
ਇਹ Sonalika ਸੱਠ Tractor ਆ ਜੀ, ਇਹ ਸਤਾਰਾਂ ਮਾਡਲ ਆ, ਬਹੁਤ ਹੀ ਘੱਟ ਚੱਲਿਆ ਹੋਇਆ ਇਹ।
ਠੀਕ ਹੈ।
ਫਸਟ ਕੁਆਲਿਟੀ ਦਾ Tractor ਆ ਇਹ। ਇਹ ਵੀਰ ਜੀ ਸਿਰਫ ਅਠਾਰਾਂ ਸੌ ਘੰਟਾ ਚੱਲਿਆ ਹੋਇਆ
ਇਹ ਜਿਵੇਂ ਵੀਰ ਨੇ ਦੱਸਿਆ ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਸਾਈਡ ਗੇਅਰ Tractor ਆ ਇਹ।
ਸਿਰਫ। ਹਾਂ, ਫੁੱਲ ਟੌਪ ਮਾਡਲ ਆ,
ਠੀਕ ਹੈ, ਟੌਪ ਮਾਡਲ Tractor ਦੇ ਵੀਰ ਕਿੰਨੇ ਘੰਟੇ ਚੱਲਿਆ ਹੋਇਆ?
ਸਿਰਫ ਅਠਾਰਾਂ ਸੌ ਘੰਟਾ ਚੱਲਿਆ ਹੋਇਆ।
ਸਿਰਫ ਹੀ ਅਠਾਰਾਂ ਸੌ ਘੰਟਾ ਚੱਲਿਆ ਹੋਇਆ Tractor. ਮੀਟਰ ਵਗੈਰਾ ਚੈੱਕ ਕਰਕੇ ਲਿਜਾ ਸਕਦੇ ਹੋ ਤੁਸੀਂ। ਤੇ ਵੀਰੇ ਟਾਇਰ ਇਹਦੇ?
ਨਾਲ ਦੇ ਇਹਦੇ ਨਾਲ ਦੇ ਟਾਇਰ ਪਚੱਤਰ ਪੈਸੇ ਆ ਵੀਰੇ।
ਠੀਕ ਹੈ, ਨਾਲ ਦੇ ਟਾਇਰ ਆ ਤੇ ਕੰਪਨੀ ਦੇ ਟਾਇਰ ਨੇ, ਪਝੱਤਰ ਤੋਂ ਅੱਸੀ ਪੈਸੇ Tractor ਦੇ ਟਾਇਰ ਪਏ ਆ। ਸਾਰਾ Tractor ਬਾਈ ਜੀ ਬਿਲਕੁਲ ਓਰੀਜਨਲ ਪਿਆ।
ਸਾਰਾ Tractor ਰੀਜਨਲ ਆ, ਜੇ ਕੋਈ ਬੰਦਾ ਆ ਕੇ ਕਹਦੇ ਕਲਮ ਰੰਗ ਦੀ ਲੱਗੀ ਆ, ਆਪਾਂ ਖਰਚਾ ਦੇ ਦਾਂਗੇ।
ਠੀਕ ਠੀਕ, ਜਿਵੇਂ ਵੀਰ ਨੇ ਦੱਸਿਆ ਸਾਰਾ Tractor ਬਿਲਕੁਲ ਓਰੀਜਨਲ, ਰੰਗ ਪੇਂਟ ਪੱਖੋਂ, ਵੱਡਾ ਬੰਪਰ ਵਗੈਰਾ ਲੱਗਿਆ ਹੈਗਾ, ਸਾਰਾ Tractor ਬਿਲਕੁਲ ਓਰੀਜਨਲ ਆ।
ਘੋੜੇ ਘੋੜੇ ਵਾਲਾ ਬੰਪਰ ਲੱਗਿਆ ਹੋਇਆ ਹੈਗਾ।
ਤੇ ਡਿਮਾਂਡ ਕਿੰਨੀ ਦੱਸੀ ਵੀਰੇ?
ਡਿਮਾਂਡ ਬਈ ਇਹਦੀ Tractor ਦੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ।
ਠੀਕ ਹੈ ਜੀ,
ਜੇਕਰ ਕੋਈ ਤੁਹਾਡੀ ਵੀਡੀਓ ਦੇਖ ਕੇ ਆਊ, ਆਪਾਂ ਪੰਜ ਲੱਖ ਰੁਪਏ ਦਾ Tractor ਦੇ ਦਾਂਗੇ।
ਠੀਕ ਹੈ। ਜਿਵੇਂ ਵੀਰ ਨੇ ਦੱਸਿਆ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਗਈ, ਮੌਕੇ ਤੇ ਫੁੱਲ ਮਾਨਤਾਨ ਹੋਣਾ ਵੀਰ ਹੋਣਾ ਮੈਨੂੰ।
ਮੌਕੇ ਤੇ ਹੋਰ ਵੀ ਮਾਨਤਾਨ ਕਰ ਦਾਂਗੇ।
ਤੇ ਬਾਕੀ ਬਾਈ ਕਹਿੰਦਾ ਪੰਜ ਲੱਖ ਤੋਂ ਵੀ ਆਪਾਂ ਹੋਰ ਮਾਨਤਾਨ ਕਰਾਂਗੇ ਵਿੱਚੋਂ। Tractor ਫੁੱਲ ਓਰੀਜਨਲ Tractor ਆ ਬਾਈ ਜੀ,
ਜਮਾ ਨਵਾਂ Tractor ਹੈ, ਜੇ ਕੋਈ ਬੰਦਾ ਰੰਗ ਹੋਇਆ ਸਾਬਤ ਕਰਦੇ, ਆਪਾਂ ਖਰਚਾ ਦੇ ਦਾਂਗੇ ਉਹ ਬੰਦੇ ਨੂੰ।
ਘਰੇ ਬਾਹੀ ਤੇ ਚਲਾਉਣ ਵਾਲਾ Tractor ਆ, ਕੋਈ ਸਾਂ ਘਰੇ ਰੱਖਣ ਵਾਲਾ ਵੀਰ ਬਹੁਤ ਵਧੀਆ Tractor ਆ ਵੀਰ ਨੂੰ ਹੈਗਾ ਇਹ। ਅਗਲਾ Tractor ਹੈਗਾ ਜੀ ਫਾਰਮ ਟਰੱਕ ਪੰਤਾਲੀ ਹੈਗਾ, ਇਹਦਾ ਮਾਡਲ ਕੀ ਆ ਬਾਈ ਜੀ?
ਫੁੱਲ ਟੌਪ ਮਾਡਲ। Farmtrac ਪੰਤਾਲੀ ਬਈ, ਸੱਤ ਮਾਡਲ Tractor ਆ, ਜਮਾ ਨਵਾਂ Tractor, ਦੋ ਹਜ਼ਾਰ ਘੰਟਾ ਚੱਲਿਆ ਵਾ ਸਿਰਫ ਇਹ।
ਠੀਕ ਹੈ ਜੀ,
ਇਹ ਬੰਦੇ ਬਾਹਰ ਗਏ ਹੋਏ ਸੀ, Tractor ਖੜਾ ਰਿਹਾ।
ਠੀਕ ਹੈ, ਠੀਕ ਹੈ ਜੀ,
ਹਾਂ, ਇਹਦੇ ਨਾਲ ਦੇ ਟਾਇਰ ਲਾ ਕੇ ਆਪਾਂ ਹੁਣ ਨਵੇਂ ਪਾਏ ਆ।
ਠੀਕ ਹੈ ਵੀ ਦੋ ਹਜ਼ਾਰ ਸੱਤ ਮਾਡਲ ਆ।
ਇਹ ਹਾਂ, ਬੰਦੇ ਬਾਹਰ ਗਏ ਹੋਏ ਸੀ, Tractor ਖੜਾ ਹੀ ਰਿਹਾ, ਇਹ ਚੱਲਿਆ ਬਹੁਤ ਘੱਟ ਆ।
ਠੀਕ ਹੈ, ਬਹੁਤ ਘੱਟ ਚੱਲਿਆ ਹੋਇਆ Tractor ਆ, ਸੱਤ ਮਾਡਲ ਆ। ਬੰਦੇ ਬਾਹਰ ਗਏ ਸੀ ਵੀਰ, ਉਹਨਾਂ ਤੋਂ ਲੈ ਕੇ ਆਇਆ Tractor. ਟਾਇਰ ਵੀਰ ਨੇ ਨਵੇਂ ਪਾਏ ਹੈਗੇ, ਕੰਪਨੀ ਦੇ ਟਾਇਰ ਆ ਜੀ।
ਕੰਪਨੀ ਦੇ ਟਾਇਰ ਆ।
ਸਾਰਾ Tractor ਬਿਲਕੁਲ ਓਰੀਜਨਲ ਪਿਆ, ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਹੈਗਾ।
ਪਹਿਲੇ ਮਾਲਕਾਂ ਦਾ Tractor ਆ, ਕੋਈ ਦੂਜੇ ਥਾਂ ਨਹੀਂ ਗਿਆ ਵਾ।
ਠੀਕ ਹੈ, ਪਹਿਲੇ ਮਾਲਕ ਦਾ Tractor ਆ, ਕੋਈ ਦੂਜੇ ਥਾਂ ਵੀਰ ਲੈ ਕੇ ਆਇਆ ਦੂਜੇ ਤਾਂ।
ਸਾਰਾ ਰੰਗ ਪੇਂਟ ਦਾ ਰੀਜਨਲ, ਆਪਣੀ ਫੁੱਲ ਗਾਰੰਟੀ ਹੋਊ ਰੰਗ ਪੇਂਟ ਦੀ ਇਹਦੀ।
ਠੀਕ ਹੈ ਬਾਈ ਜੀ, ਸਾਰਾ Tractor ਬਿਲਕੁਲ ਓਰੀਜਨਲ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਤੁਸੀਂ ਕਿਤੇ ਰੰਗ ਪੇਂਟ ਦਾ ਕੋਈ ਨਹੀਂ ਲੱਗਿਆ ਵਾ, ਬਿਲਕੁਲ ਓਰੀਜਨਲ ਰੰਗ ਪੇਂਟ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ Tractor ਦੀ।
ਪੰਜਾਬ ਨੰਬਰ Tractor ਆ।
ਠੀਕ ਹੈ ਬਾਈ ਜੀ, ਪੰਜਾਬ ਨੰਬਰ ਆ Tractor ਦਾ। ਤੇ ਬਾਈ ਜੀ ਡਿਮਾਂਡ?
ਇਹਦੀ ਡਿਮਾਂਡ ਹੈਗੀ ਹੈ ਵੀਰ ਜੀ ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਠੀਕ ਹੈ ਜੀ,
ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ Tractor ਦੇਵਾਂਗੇ, ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਬਾਈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਗਈ, ਮੌਕੇ ਤੇ ਫੁੱਲ ਮਾਨਤਾਨ ਕਰਨਾ ਵੀਰ ਉਹਨਾਂ ਵੱਲੋਂ। ਸਾਰੇ ਟਰੈਕਟਰਾਂ ਦੀ ਮਾਨਤਾਨ ਫੁੱਲ ਹੁੰਦਾ ਹੈਗਾ। ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਉਹਦਾ ਹੋਰ ਵੀ ਵੀਰ ਹੋਣੇ ਆਪਣੇ ਨਾਲ ਸੰਪਰਕ ਕਰ ਲਓ, ਹੋਰ ਵੀ ਮਾਨਤਾਨ ਵੀਰ ਹੋਣੇ ਕਰ ਦੇਣਗੇ। ਅਗਲਾ Tractor ਹੈਗਾ ਜੀ ਫਾਰਮ ਟਰੱਕ ਪੰਜਾਹ ਦਾ Tractor ਆ, ਚੈੱਕ ਕਰੋ।
ਇਹ ਫਾਰਮ Farmtrac ਪੰਜਾਹ ਦਾ Tractor ਹੀ ਬਹੁਤ ਚੰਗਾ Tractor ਆ, ਛੋਟੇ ਜ਼ਿਮੀਂਦਾਰ ਦੀ ਖਾਤਰ ਪੂਰਾ ਸਿਰੇ ਦਾ Tractor ਆ ਬਾਈ, ਕਿਤੇ ਰੰਗ ਨਹੀਂ ਹੋਇਆ ਵਾ।
ਠੀਕ ਹੈ, ਠੀਕ ਹੈ ਜੀ,
ਬਾਕੀ ਮੇਨ ਗੱਲ ਹੋਈ, ਆਪਣੇ ਕੋਲੇ ਜਿਹੜੇ Tractor ਹੋਣਗੇ ਰੀਜਨਲ ਹੀ ਮਿਲਣਗੇ ਤੁਹਾਨੂੰ।
ਠੀਕ ਹੈ ਜੀ।
ਆਪਾਂ ਰੰਗ ਪਤੰਗ ਵਾਲਾ ਕੰਮ ਨਹੀਂ ਕਰਦੇ। ਉਹ ਡੀਆਈ ਦੇ ਗਿੱਠ ਥਾਂ ਤੇ ਰੰਗ ਵੱਜਿਆ ਵਾ, ਉਹ ਤੁਹਾਨੂੰ ਦੱਸ ਦਿੱਤਾ।
ਹਾਂ, ਉਹ ਦੱਸਤਾ ਵੀਰ ਨੇ, ਕਿਤੇ ਕੋਈ ਝੂਠ ਨਹੀਂ ਮਾਰਿਆ ਵੀਰ ਨੇ, ਸਾਰਾ Tractor ਬਿਲਕੁਲ ਓਰੀਜਨਲ ਖੜਿਆ।
ਹਾਂ, ਜਿਹੜੇ ਆਪਣੇ ਕੋਲੇ Tractor ਹੋਣਗੇ ਸਾਰੇ ਰੀਜਨਲ ਹੀ ਮਿਲਣਗੇ।
ਤੇ ਇਹਦਾ ਮਾਡਲ ਵਗੈਰਾ ਵੀਰੇ, ਇਹਦਾ ਮਾਡਲ ਵਗੈਰਾ ਕੀ ਕੁਛ ਆ?
ਇਹਦਾ ਮਾਡਲ ਹੈਗਾ ਅਠਾਨਵੇਂ ਵੀਰ ਜੀ।
ਠੀਕ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ Tractor ਹੈਗਾ ਇਹ।
ਹਾਂ ਹਾਂ ਉੱਨੀ ਸੌ ਅਠਾਨਵੇਂ ਮਾਡਲ Tractor ਆ, ਰੇਟ ਤਾਂ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਰੁਪਿਆ।
ਠੀਕ ਹੈ,
ਜੇ ਕੋਈ ਮੌਕੇ ਤੇ ਆਪਣੀ ਵੀਡੀਓ ਦੇਖ ਕੇ ਉਹ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ Tractor ਦੇ ਦਾਂਗੇ।
ਠੀਕ ਹੈ ਵੀਰ ਵੱਲੋਂ ਫੁੱਲ ਮਾਨਤਾਨ ਹੋਊਗਾ।
ਹਾਂ, ਬਾਕੀ
ਇੱਕ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਇਹਦੇ
ਇੱਕ Tractor ਆਪਣੇ ਕੋਲੇ ਹੈਗਾ ਮੈਸੀ, ਇਹਦੇ ਟਾਇਰ ਨਵੇਂ ਆ ਵੀਰ ਜੀ ਚਾਰੇ।
ਇਹਦੇ ਟਾਇਰ ਕਿੰਨੇ ਵੀਰੇ ਫਾਰਮ ਟਰੱਕ ਪੰਜਾਹ ਦੇ? ਨਵੇਂ ਟਾਇਰ ਆ ਗਏ ਚਾਰੇ, ਸਾਰੇ ਟਰੈਕਟਰਾਂ ਦੇ ਬਿਲਕੁਲ ਨਵੇਂ ਵਾਂਗੂ ਟਾਇਰ ਪਏ ਹੈਗੇ।
ਹਾਂ, ਚਾਰੇ ਸਾਰੇ ਟਰੈਕਟਰਾਂ ਦੇ ਟਾਇਰ। ਇੱਕ ਆਪਣੇ ਕੋਲੇ ਸੱਤ ਮਾਡਲ Tractor ਆ, ਪਹਿਲੇ ਘਰੋਂ ਲਿਆਗਾ, ਸਿਰਫ ਉੱਨੀ ਸੌ ਘੰਟਾ Tractor ਚੱਲਿਆ ਵਾ।
ਠੀਕ ਹੈ, ਠੀਕ ਹੈ। ਮੈਸੀ Tractor ਆ, ਦੋ ਹਜ਼ਾਰ ਸੱਤ ਮਾਡਲ।
ਹਾਂ, ਦੋ ਸੌ ਇਕਤਾਲੀ ਸੱਤ ਮਾਡਲ ਆ, ਰੰਗ ਪੇਂਟ ਦਾ ਨੱਬੇ ਪੈਸੇ Tractor ਦੀ ਕੰਡੀਸ਼ਨ ਆ, ਨਾਲ ਦੇ ਟਾਇਰ Tractor ਦੇ ਮਗਰਲੇ ਪੰਤਾਲੀ ਪੈਸੇ, ਮੂਹਰਲੇ ਨਵੇਂ ਪਾਤੇ ਕੱਲ੍ਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ Tractor ਆਪਾਂ ਰੇਟ ਤਾਂ ਹੈਗਾ ਗਾ ਉਹਦਾ ਦੋ ਲੱਖ ਪਚਾਸੀ ਹਜ਼ਾਰ ਰੁਪਈਆ, ਪਰ ਦੇ ਦੇਵਾਂਗੇ Tractor ਦੋ ਲੱਖ ਪੈਂਹਠ ਹਜ਼ਾਰ ਰੁਪਈਏ ਦਾ।
ਠੀਕ ਹੈ ਜੀ, ਠੀਕ ਹੈ। ਵੀਰ ਨੇ ਦੱਸਿਆਗਾ ਮੈਸੀ Tractor ਦੋ ਹਜ਼ਾਰ ਸੱਤ ਮਾਡਲ ਹੈਗਾ ਤੇ
ਇਹ ਸਾਰੇ, ਹਾਂ, ਬਾਕੀ ਆਪਣੇ ਕੋਲੇ ਸਾਰੇ ਬਿਨਾਂ ਰੰਗ ਪੇਂਟ ਵਾਲੇ Tractor ਹੁੰਦੇ ਆ, ਸੋਹਣਾ Tractor ਲਈਦਾ, ਇੰਜਨ ਗੇਅਰ ਦੀ ਬੰਦਾ ਘਰੇ ਆ ਕੇ ਤਸੱਲੀ ਕਰ ਸਕਦਾ, ਫੁੱਲ ਫੁੱਲ ਤਸੱਲੀ ਕਰਕੇ ਲਿਆ ਸਕਦਾ।
ਠੀਕ ਹੈ ਜੀ। ਵੀਰ ਦਾ ਹੈਗਾ ਵਪਾਰ ਦਾ ਕੰਮ ਹੈਗਾ ਟਰੈਕਟਰਾਂ ਦਾ। ਸਾਰੇ Tractor ਬਾਈ ਬਿਲਕੁਲ ਓਰੀਜਨਲ ਲਿਆਉਂਦਾਗਾ। ਆਹ Tractor ਦੇ ਇਕੱਲਾ ਚਾਰ ਸੌ ਪਝੱਤਰ ਦੇ ਸੌ ਤੋਂ ਸੌ ਤੇ ਥੋੜ੍ਹੇ ਜਿਹੇ ਥਾਂ ਤੇ ਰੰਗ ਵੱਜਾ ਹੋਇਆ, ਬਾਕੀ ਸਾਰੇ Tractor ਜਿਵੇਂ ਖੜੇ ਆ ਤੇ ਬਿਲਕੁਲ ਓਰੀਜਨਲ Tractor ਆ।
ਇਹਦੇ ਗਿੱਠ ਥਾਂ ਦੇ ਰੰਗ ਵੱਜਿਆ ਵਾ, ਸਾਰੇ ਰੀਜਨਲ।
ਤੁਸੀਂ ਆਪਦੀ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ। ਬਾਹ ਕੇ ਇੰਜਨ ਗੇਅਰ ਵੱਲੋਂ ਪੂਰੇ ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊਗੀ। ਸਾਰੇ Tractor ਬਿਲਕੁਲ ਓਰੀਜਨਲ ਆ, ਫੁੱਲ ਡਿਮਾਂਡ 'ਚ ਆ।
ਬਾਕੀ ਕਾਪੀ ਕਾਗਜ਼ਾਂ ਦੀ ਜਿੰਨਾ ਚਿਰ ਬੰਦੇ ਦੇ ਕੋਲੇ ਰਹੂਗਾ, ਭਾਵੇਂ ਦਸ ਸਾਲ ਰੱਖ ਲਏ, ਆਪਣੀ ਫੁੱਲ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ,
ਕੋਈ ਕਾਪੀ ਗਲਤ ਹੋਵੇ, ਕੋਈ ਆਪਾਂ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ।
ਹਾਂ,
ਵੀਰ ਕਹਿੰਦਾ ਕਿ ਸਾਰੇ ਕਾਗਜ਼ਾਂ ਦੀ ਫੁੱਲ ਗਾਰੰਟੀ ਆ, ਵੀਰ ਦੀ ਜ਼ਿੰਮੇਵਾਰੀ ਆ।
ਪੰਜਾਬ ਨੰਬਰ Tractor ਮਿਲਣਗੇ ਸਾਰੇ ਪੰਜਾਬ ਨੰਬਰ, ਕੋਈ ਰਾਜਸਥਾਨ ਵਗੈਰਾ ਅਸੀਂ ਲੈਂਦੇ ਨਹੀਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਾਰੇ Tractor ਪੰਜਾਬ ਨੰਬਰ ਆ, ਸਾਰੇ Tractor ਸੋਹਣੇ ਆ ਪੂਰੇ।
ਠੀਕ। ਸਾਰੇ Tractor ਬਿਲਕੁਲ ਓਰੀਜਨਲ ਆ, ਪੰਜਾਬ ਨੰਬਰ ਦੇ Tractor ਆਗੇ, ਬਿਲਕੁਲ ਵਾਜਬ ਰੇਟਾਂ ਦੀ Tractor ਮਿਲ ਰਿਹਾ ਵੀਰ ਕੋਲੋਂ। ਇੰਨੇ ਘੱਟ ਰੇਟਾਂ ਦੇ Tractor ਨਹੀਂ ਮਿਲਦੇ ਵੀਰੇ ਇਦੋਂ।
ਜੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਕੇ ਸ਼ੇਅਰ ਕੀਤੀ ਆ ਕੇ ਦਿਖਾ ਦੇਗਾ, ਉਹਨੂੰ ਪੰਜ ਹਜ਼ਾਰ ਰੁਪਇਆ ਸਾਰੇ ਟਰੈਕਟਰਾਂ ਚੋਂ ਲੈਸ ਕਰ ਦੂੰ, ਜਿਹੜਾ ਮਰਜ਼ੀ ਲੈ ਲੇ,
ਠੀਕ ਹੈ, ਧੰਨਵਾਦ ਵੀਰ ਦਾ। ਵੀਰ ਨੇ ਦੱਸਿਆ, ਜਿਵੇਂ ਕਿਹਾ ਵੀਰ ਕਹਿੰਦਾ ਜੇਕਰ ਵੀਰ ਵੀਡੀਓ ਸ਼ੇਅਰ ਕਰਕੇ ਵੀਰ ਨੂੰ ਦਿਖਾਊਗਾ ਵੀ ਆਹ ਵੀਡੀਓ ਦੇਖ ਕੇ Tractor ਲੈਣ ਆਇਆ, ਪੰਜ ਹਜ਼ਾਰ ਰੁਪਇਆ ਮਾਨਤਾਨ ਆਪਾਂ ਕਰਾਂਗੇ ਇਦੋਂ ਦਾ।
ਜਿਹੜਾ ਮਰਜ਼ੀ Tractor ਲੈ ਲੇ, ਉਹਦੇ ਪੰਜ ਹਜ਼ਾਰ ਰੁਪਇਆ ਲੈਸ ਕਰ ਦੂੰਗਾ।
ਠੀਕ ਹੈ ਜੀ। ਵੀਰ ਕਹਿੰਦਾ ਸਾਰੇ ਟਰੈਕਟਰਾਂ ਦਾ ਮਾਨਤਾਨ ਆਪਾਂ ਫੁੱਲ ਕਰਾਂਗੇ। ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ, ਵੀਡੀਓ ਨੂੰ ਵੀਡੀਓ ਦਿਖਾ ਦਿਓ, ਉਹਦਾ ਫੁੱਲ ਮਾਨਤਾਨ ਵੀਰ ਉਹਨੇ ਕਰ ਦੇਣਗੇ। ਸਾਰੇ Tractor ਵੈਸੇ ਵੀ ਫੁੱਲ ਮਾਨਤਾਨ ਕਰ ਰਿਹਾ। ਬਿਲਕੁਲ ਨਵੇਂ Tractor ਆ ਗਏ, ਕਿਤੇ ਕੋਈ ਰੰਗ ਪੇਂਟ ਨਹੀਂ ਹੋਵੇ, ਸਾਰੇ Tractor ਨਵੇਂ ਟਾਇਰ ਪਏ, ਸਾਰੇ ਟਰੈਕਟਰਾਂ ਦੀ ਵਾਜਬ ਰੇਟ ਆ ਗਏ। ਤੇ ਆਪਾਂ ਵੀਰ ਦਾ ਨੰਬਰ ਦੱਸਿਆ ਹੋਇਆ ਦੱਸਿਆ, ਇੱਕ ਵਾਰੀ ਹੋਰ ਦੱਸ ਦਿੰਦੇ ਆ। ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ।
ਮੋਬਾਈਲ ਨੰਬਰ ਵੀਰ ਜੀ ਉਨਾਸੀ ਅੱਠ ਇਕਾਹਠ ਪੈਂਤੀ ਸੱਤ ਸੱਠ ਆ, ਤੇ ਇੱਕ ਹੈਗਾ ਇਕਿਆਸੀ ਚਾਰ ਅਠਾਹਠ ਇਕੱਤੀ ਅੱਠ ਉਣਾਨਵੇਂ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਆਪਾਂ ਰੀਜਨਲ Tractor ਹੀ ਲੈਂਦੇ ਆ, ਕੋਈ ਮਾੜਾ Tractor ਨਹੀਂ ਲੈਂਦੇ।
ਠੀਕ ਹੈ,
ਬਾਕੀ ਮੇਰੇ ਕੋਲ ਤਕਰੀਬਨ ਫਸਟ ਕੁਆਲਿਟੀ ਦੇ Tractor ਹੀ ਹੁੰਦੇ ਸਾਰੇ।
ਠੀਕ ਹੈ ਜੀ।
ਹਾਂ,
ਵੀਰ ਕੋਲੇ ਸਾਰੇ Tractor ਫਸਟ ਪਾਰਟੀ ਦੇ Tractor ਆ, ਪੰਜਾਬ ਨੰਬਰ ਦੇ Tractor ਹੁੰਦੇ ਆ, ਬਿਲਕੁਲ ਓਰੀਜਨਲ Tractor ਦਾ। ਵੀਰ ਦਾ ਆਪਾਂ ਮੋਬਾਈਲ ਨੰਬਰ ਦੱਸਿਆ ਹੈਗਾ। ਕਿਸੇ ਵੀ Tractor ਦੀ ਕੋਈ ਲੋੜ ਹੁੰਦੀ ਹੈ ਤਾਂ ਵੀਰ ਨਾਲ ਆਪਾਂ ਸੰਪਰਕ ਕਰ ਲਿਆ ਕਰੋ। ਬਿਲਕੁਲ ਵਾਜਬ ਰੇਟਾਂ ਦੇ ਵੀਰ ਕੋਲ Tractor ਹੁੰਦੇ। ਪਿੰਡ ਮੱਜੂ ਕਿਆ ਵੀਰ ਦਾ।
ਦੋ ਤਿੰਨ Tractor ਆਪਣੇ ਹੋਰ ਭਦੌੜ ਖੜੇ ਆ, ਉਹ ਮਾੜਾ ਮੋਟਾ ਨਿੱਕਾ ਮੋਟਾ ਕੰਮ ਕਾਰ ਕਰਨ ਨੂੰ ਆਪਣੇ ਕੋਲੇ ਹਰ ਵਕਤ ਦਸ ਬਾਰਾਂ Tractor ਹੁੰਦੇ ਆ,
ਠੀਕ ਹੈ। ਵੀਰ ਨੇ ਦੱਸਿਆ ਦਸ ਪੰਦਰਾਂ ਦਸ ਤੋਂ ਪੰਦਰਾਂ Tractor ਵੀਰ ਕੋਲ ਹਰ ਵਕਤ ਹੁੰਦੇ ਆ। ਬਾਕੀ Tractor ਵੀ ਖੜੇ ਆ Tractor ਉਹ ਬਾਕੀ ਅਗਲੀ ਵੀਡੀਓ 'ਚ ਦਿਖਾਵਾਂਗੇ ਆਪਾਂ। ਵੀਰ ਦਾ ਆਪਾਂ ਪਿੰਡ ਮੱਜੂ ਗਿਆ, ਜ਼ਿਲ੍ਹਾ ਬਰਨਾਲਾ ਦਾ। ਮੋਬਾਈਲ ਨੰਬਰ ਆਪਾਂ ਦੱਸਤਾ, ਵੀਰ ਨਾਲ ਸੰਪਰਕ ਕਰਕੇ ਸਾਰੇ ਟਰੈਕਟਰਾਂ ਦੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਕੀ ਵੀਡੀਓ 'ਚ ਵੀ ਦੱਸੀ ਆ, ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਉਹਦਾ ਫੁੱਲ ਮਾਨਤਾਨ ਕਰਨਗੇ। ਇਦਾਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ Subscribe ਤੇ ਚੈਨਲ ਨੂੰ ਜਰੂਰ Subscribe ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ।
ਸਾਰੇ Tractor ਰੀਜਨਲ ਆ।
ਸਾਰੇ Tractor ਬਿਲਕੁਲ ਓਰੀਜਨਲ ਹੁੰਦੇ ਆ ਵੀਰ ਕੋਲੇ। ਇਹ ਹੋਰ ਕੋਈ Tractor ਵੀ ਵੀਰ ਕੋਲੇ ਸਾਰੇ ਖੜੇ ਹੁੰਦੇ ਆ। ਕੋਈ ਜੇ ਕੋਈ ਤੁਹਾਨੂੰ ਨਹੀਂ Tractor ਇਹਨਾਂ ਚੋਂ ਹਨਾ, ਕੋਈ ਹੋਰ Tractor ਲੈਣਾ ਵੀਰ ਨਾਲ, ਉਹ ਵੀ ਤੁਸੀਂ ਸੰਪਰਕ ਕਰਕੇ ਪਤਾ ਕਰ ਸਕਦੇ ਹੋ। ਧੰਨਵਾਦ ਬਾਈ ਜੀ।
ਧੰਨਵਾਦ ਜੀ।